ਫ਼ਿਲੌਰ: ਲੋਕ ਇਨਸਾਫ਼ ਮੰਚ ਵੱਲੋਂ ਸੈਕੜਿਆਂ ਪਰਿਵਾਰਾਂ ਨੂੰ ਮਿਲੀ ਵੱਡੀ ਰਾਹਤ, ਬਾਰਿਸ਼ ਨਾਲ ਉਜੜੇ ਘਰਾਂ ਵਿੱਚ ਵੰਡੀਆਂ ਤਰਪਾਲਾਂ। ਫ਼ਿਲੌਰ ਦੇ ਨਵਾਂ ਖੈਰਾ ਬੇਟ ਇਲਾਕੇ ਵਿੱਚ ਭਾਰੀ ਬਰਸਾਤ ਕਾਰਨ ਲੋਕਾਂ ਦੇ ਘਰਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਕਈਆਂ ਦੀਆਂ ਛੱਤਾਂ ਟੁੱਟ ਗਈਆਂ, ਤਾਂ ਕਈਆਂ ਦਾ ਘਰੇਲੂ ਸਮਾਨ ਵੀ ਪਾਣੀ ਨਾਲ ਬਰਬਾਦ ਹੋ ਗਿਆ। ਇਸ ਦੁੱਖ ਭਰੇ ਸਮੇਂ 'ਚ ਲੋਕ ਇਨਸਾਫ਼ ਮੰਚ ਵੱਲੋਂ ਸਮਾਜ ਸੇਵੀ ਸੱਜਣਾਂ ਦੇ ਸਹਿਯੋਗ ਨਾਲ ਸੈਕੜਿਆਂ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਗਈਆਂ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫ਼ਿਲੌਰ, ਸੀਨੀਅਰ ਆਗੂ ਮਾਸਟਰ ਹੰਸਰਾਜ ਅਤੇ ਸਾਬਕਾ ਸਰਪੰਚ ਸਰਬਜੀਤ ਸਾਬੀ ਨੇ ਕਿਹਾ ਕਿ ਲਗਾਤਾਰ ਮੀਂਹ ਕਾਰਨ ਗਰੀਬ ਲੋਕਾਂ ਦੇ ਘਰ ਡਿੱਗ ਗਏ ਹਨ ਅਤੇ ਇਹ ਰਾਹਤ ਦਾ ਉਪਰਾਲਾ ਉਹਨਾਂ ਦੇ ਜੀਵਨ ਨੂੰ ਕੁਝ ਹੱਦ ਤੱਕ ਆਸਾਨ ਕਰੇਗਾ। ਇਸ ਸਮਾਗਮ ਵਿੱਚ ਸੋਮਨਾਥ ਸ਼ੇਖੂਪੁਰ, ਹਨੀ ਸੰਤੋਖਪੁਰਾ, ਕਾਮਰੇਡ ਕਮਲਜੀਤ ਰਾਮਗੜ੍ਹ, ਪਰਸ਼ੋਤਮ ਫ਼ਿਲੌਰ, ਰਵੀ ਦਲੇਰ, ਸਰੂਪ ਕਲੇਰ, ਵਿਜੇ ਬੰਗੜ, ਆਕਾਸ਼ ਸੰਧੂ ਸਮੇਤ ਕਈ ਸਮਾਜ ਸੇਵੀ ਅਤੇ ਪਿੰਡ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਲੋਕ ਇਨਸਾਫ਼ ਮੰਚ ਵੱਲੋਂ ਇਹ ਕਦਮ ਨਾ ਸਿਰਫ ਲੋੜਵੰਦ ਪਰਿਵਾਰਾਂ ਲਈ ਮਦਦ ਹੈ, ਸਗੋਂ ਇੱਕ ਵੱਡੀ ਸਮਾਜਿਕ ਸੇਵਾ ਦੀ ਮਿਸਾਲ ਵੀ ਹੈ। ਫ਼ਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ Doaba Public News ਚੈਨਲ ਲਈ ਖਾਸ। ਇਸ ਤਰ੍ਹਾਂ ਦੀਆਂ ਅਪਡੇਟਸ ਦੇਖਣ ਦੇ ਲਈ ਆਪ ਸਭ ਜੁੜੇ ਰਹੋ Doaba Public News ਚੈਨਲ ਦੇ ਨਾਲ।
ਬੇਬੇ, ਤੇਰੇ ਪਹਿਲਾਂ ਤੁਹਾਡੇ ਲੋੜ ਵਾਸਤੇ ਲੋੜ ਪਈ ਤਾਂ ਲੈ ਲਿਓ, ਚਾਹੇ ਛੱਤ ਆ ਚਾਹੇ ਬਾਹਰ ਸਮਾਨ ਰੱਖਣਾ ਪੈ ਗਿਆ। ਹਾਂਜੀ,
ਇੱਕ ਹੋਰ ਚਾਹੀਦੀ।
ਇੱਕ ਹੋਰ ਚਾਹੀਦੀ ਹੈ ਜੀ?
ਦੋ ਨਹੀਂ।
ਤੁਹਾਨੂੰ ਦੋ ਚਾਹੀਦੀਆਂ ਇੱਥੇ?
ਮੰਚ ਵੱਲੋਂ ਜਿਹਦਾ ਅਸੀਂ ਜਿਹੜਾ ਇਹ ਯੋਗਦਾਨ ਥੋੜਾ ਥੋੜਾ ਕਰਕੇ ਪਾਇਆ ਆ।
ਬੇਬੇ, ਅਠਾਸੀ ਵਾਲੇ ਹੜ੍ਹ ਵਿੱਚ ਉਦੋਂ ਵੀ ਏਦਾਂ ਦੁੱਖ ਸਾਰਾ ਦੇਖਿਆ?
ਹਾਂ ਹਾਂ, ਏਦਾਂ ਹੀ ਵੇਖਿਆ ਹੈ, ਬਹੁਤ ਵੇਖਿਆ ਦੁੱਖ ਤਾਂ।
ਅੱਛਾ।
ਏਦਾਂ ਹੀ ਬਸ ਹਾਲਤ ਮੰਦੀ ਹੋ ਜਾਂਦੀ ਹੈ।
ਹਾਂ।
ਨਾ ਹੁਣ ਅਸੀਂ ਬਾਹਰ ਅੰਦਰ ਜਾਵਾਂ ਨੂੰ ਨਾ ਕੁਛ।
ਕਿੰਨੀ ਉਮਰ ਹੈਗੀ ਬੇਬੇ ਤੇਰੀ?
ਉਮਰ ਮੇਰੀ ਹੋਈ ਗਈ ਉਹਨੇ ਸੱਠ ਸੱਤਰ।
ਹਾਏ ਰੱਬਾ, ਸਹੀ ਹੈ, ਸਹੀ ਹੈ।
ਹਾਂ, ਤੇ ਹੁਣ ਹਾਂ ਤਾਂ ਬਾਹਰ ਨੂੰ ਵੀ ਕੋਈ ਨਾ, ਉਹ ਪਲੱਛਾਂ ਡੁੱਬੀਆਂ ਪਈਆਂ। ਤੇ ਹੁਣ ਮੈਂ ਤਾਂ ਨਾ ਕਿਸੇ ਦੇ ਅੱਜ ਕੱਲ੍ਹ ਵੜਨ ਵੀ ਕੋਈ ਨਹੀਂ ਦਿੰਦਾ ਈ।
ਹਾਂ, ਔਖਾ ਹੋ ਗਿਆ। ਹਾਂ,
ਸਵੇਰੇ ਉਹ ਦੂਰ ਗਈ ਆ, ਮਸੇ ਗਈ ਆ ਵਿੱਚ ਚਿੱਕੜ ਦੇ। ਅੱਗੇ ਤਾਂ ਪਲਾਥੇ ਜਾਂਦੀ ਰਹਿੰਦੀ ਹੈ।
ਚੈੱਕ ਕਰ।
ਹੋਰ ਬਹੁਤ ਔਖਾ ਹੈ।
ਹਾਂ, ਆਸਰਾ ਕਿਹਤੋਂ ਤੱਕਦੀਆਂ? ਸਰਕਾਰ ਤੋਂ ਤੱਕਦੀਆਂ, ਪ੍ਰਮਾਤਮਾ ਤੋਂ ਤੱਕਦੀਆਂ, ਕਿਹਤੋਂ?
ਅਸੀਂ ਤਾਂ ਪਰਮਾਤਮਾ ਤੇ ਤੱਕਦੇ ਹਾਂ, ਐਵੇਂ ਹੁਣ ਨਿਰਾ ਕਹੀ ਜਾਈਏ, ਮਹਾਰਾਜ ਦੇ ਨਾਂ ਲੈਂਦੇ ਹਾਂ।
ਹਾਏ ਰੱਬਾ,
ਜੋ ਉਹਨੇ ਦੇਣਾ ਤੇ ਫਿਰ ਉਹਨੇ ਦੇਣਾ, ਹੁਣ ਅਸੀਂ ਐਵੇਂ ਵਾਧੂ ਕਹੀ ਜਾਈਏ।
ਸਹੀ ਹੈ।
ਹਾਂ, ਜੇ ਦੇਣਾ ਤੇ ਨਿਰਾ ਪਾਣੀ ਆਵੇ ਬਸ, ਚਲੋ ਮਾਲਕ ਜਿਵੇਂ ਹੁਕਮ ਹੈ ਹੁੰਦਾ।
ਹੂੰ।
ਹੋਰ ਏਦਾਂ ਹੀ ਮੈਂ ਤਾਂ ਕਹਿੰਦੀ ਹਾਂ।
ਵੱਡੇ ਵੀਰ ਰਾਮੀਦਾਸ ਜੀ, ਮੈਂ ਪੁੱਛਣਾ ਚਾਹਾਂਗਾ ਕਿ ਜੋ ਆਪਾਂ ਤਿਲ ਫੁੱਲ ਲੈ ਕੇ ਲੋਕ ਇਨਸਾਫ਼ ਮੰਚ ਵੱਲੋਂ ਆਪਾਂ ਇੱਥੇ ਹੜ੍ਹ ਪੀੜਤ ਲੋਕਾਂ ਦੇ ਨਾਲ ਖੜੇ ਆ, ਇਸ ਵਿੱਚ ਟੀਮ ਵਰਕ ਕਿਵੇਂ ਰਿਹਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਤੀਸਰਾ ਦਿਨ ਹੈ ਤਰਪਾਲਾਂ ਦੀ ਸੇਵਾ ਕਰਦੇ ਹੋਏ ਲੋਕ ਇਨਸਾਫ਼ ਮੰਚ ਵੱਲੋਂ, ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਹੁਕਮਨਾਮਾ ਹੈ, ਇੰਦਰਪੁਰੀ ਲੱਖ ਰਾਜ ਨੀਰ ਭਰਾਵਣੀ। ਕਹਿੰਦੇ ਜਿਹੜੇ ਲੋਕ ਪਾਣੀ ਦੀ ਸੇਵਾ ਕਰਦੇ ਆ, ਉਹ ਲੱਖਾਂ ਹੀ ਇੰਦਰਪੁਰੀ ਸੁੱਖ ਪ੍ਰਾਪਤ ਕਰਦੇ ਆ। ਦਾਸ ਸਮਝਦਾ ਇਹ ਪਾਣੀ ਤੋਂ ਬਚਣ ਲਈ ਸੇਵਾ ਕੀਤੀ ਜਾ ਰਹੀ ਲੋਕ ਇਨਸਾਫ ਮੰਚ ਵੱਲੋਂ। ਇਹਨਾਂ ਨੂੰ ਵੀ ਸਤਿਗੁਰੂ ਕਿਰਪਾ ਕਰੇ, ਇੰਦਰਪੁਰੀ ਦੇ ਲੱਖਾਂ ਹੀ ਸੁੱਖ ਨਵਾਜੇ। ਅੱਗੇ ਉਹਨਾਂ ਕਿਹਾ ਲੱਖ ਸੁਰਗ ਸਰਤਾਜ ਗਲਾ ਪਹਿਲਾ ਪਿਹਾਵਣੀ, ਲੱਖਾਂ ਹੀ ਸਵਰਗ ਦੇ ਸੁੱਖ ਮਿਲਦੇ ਆ ਜਿਹੜੇ ਲੋਕ ਲੰਗਰ ਦੀ ਸੇਵਾ ਕਰਦੇ ਆ, ਔਰ ਇਹ ਲੰਗਰ ਦੀ ਸੇਵਾ 'ਚ ਵੀ ਯੋਗਦਾਨ ਪਾ ਰਹੇ ਆ। ਲੱਖਾਂ ਹੀ ਸੁਰਗਾਂ ਦੇ ਸੁੱਖ ਇਹਨਾਂ ਨੂੰ ਪ੍ਰਾਪਤ ਹੋਣ। ਰਿੱਧ ਸਿੱਧ ਨਿੱਧ ਲੱਖ ਰਾਜ ਚੁੱਲ੍ਹ ਝੁਕਾਵਣੀ, ਕਹਿੰਦੇ ਜਿਹੜੇ ਗੁਰਸਿੱਖ ਚੁੱਲ੍ਹ 'ਚ ਲੱਕੜਾਂ ਲਾਉਣ ਦੀ ਸੇਵਾ ਕਰਦੇ ਆ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਨਿੱਧੀਆਂ ਦੇ ਸੁੱਖ ਮਿਲਦੇ ਆ। ਸੋ ਸਾਰੇ ਹੀ ਸੁੱਖਾਂ ਨਾਲ ਪ੍ਰਮਾਤਮਾ ਲੋਕ ਇਨਸਾਫ ਮੰਚ ਦੀ ਟੀਮ ਨੂੰ ਨਵਾਜੇ। ਔਰ ਪਰਸੋਂ ਤੋਂ ਹੀ ਇਹ ਲੋਕ ਇਨਸਾਫ ਮੰਚ ਦੀ ਟੀਮ ਤਰਪਾਲਾਂ ਦੀ ਸੇਵਾ ਕਰ ਰਹੀ ਹੈ ਔਰ ਫ਼ਿਲੌਰ ਵਿੱਚ ਗੜਾ ਤੋਂ, ਸੰਤੋਖਪੁਰ ਮਹੱਲਾ ਚੋਂ, ਰਵਿਦਾਸਪੁਰਾ ਤੋਂ ਘੱਟੋ ਘੱਟ ਪੰਜ ਸੌ ਪਰਿਵਾਰਾਂ ਦੇ ਕਰੀਬ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਗਈਆਂ ਛੱਤਾਂ ਢੱਕਣ ਲਈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰਾਂ ਦੀਆਂ ਭੈਣਾਂ ਵਿਧਵਾ ਸੀ ਜਾਂ ਜਿਹੜੇ ਬਹੁਤ ਜ਼ਿਆਦਾ ਗਰੀਬ ਸੀ, ਜਿਹੜੇ ਤਰਪਾਲ ਵੀ ਨਹੀਂ ਖਰੀਦ ਸਕਦੇ ਸੀ, ਉਹਨਾਂ ਦੀਆਂ ਛੱਤਾਂ ਚੋਰੀਆਂ ਸੀ। ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਸੀ, ਜਿਨ੍ਹਾਂ ਦੇ ਦੁੱਖ ਨੂੰ ਮਹਿਸੂਸ ਕਰਦੇ ਹੋਏ ਲੋਕ ਇਨਸਾਫ ਮੰਚ ਦੀ ਟੀਮ ਨੇ ਉਹਨਾਂ ਨੂੰ ਤਰਪਾਲਾਂ ਦੀ ਸੇਵਾ ਕੀਤੀ। ਉਹ ਡੇਢ ਸੌ ਦੇ ਕਰੀਬ ਗੰਨਾ ਪਿੰਡ ਵਿਖੇ ਘਰ ਸੀ ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੂੰ ਲੋਕ ਇਨਸਾਫ ਮੰਚ ਦੀ ਟੀਮ ਨੇ ਤਰਪਾਲਾਂ ਦੀ ਸੇਵਾ ਕੀਤੀ। ਔਰ ਅੱਜ ਮੌ ਸਾਹਿਬ ਤੁਸੀਂ ਬੰਨ੍ਹ ਤੇ ਆਏ ਹਾਂ, ਅਠਾਈ ਪਰਿਵਾਰਾਂ ਨੂੰ ਇੱਥੇ ਤਰਪਾਲਾਂ ਦੀ ਸੇਵਾ ਕੀਤੀ ਗਈ ਲੋਕ ਇਨਸਾਫ ਮੰਚ ਵੱਲੋਂ। ਔਰ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਇਹ ਲੋਕ ਇਨਸਾਫ ਮੰਚ ਦੁਨਿਆਵੀ ਲੋਕਾਂ ਦੀ ਇਦਾਂ ਹੀ ਦੁਨੀਆ 'ਚ ਸੇਵਾ ਕਰਦਾ ਰਹੇ, ਕਿਉਂਕਿ ਸੇਵਾ ਹੀ ਸਭ ਤੋਂ ਵੱਡਾ ਇਨਸਾਨੀਅਤ ਦਾ ਫਰਜ਼ ਬਣਦਾ ਹੈ। ਔਰ ਅਸ਼ੀਰਵਾਦ ਦਿਓ, ਇਦਾਂ ਹੀ ਲੋਕ ਇਨਸਾਫ ਮੰਚ ਦੀ ਟੀਮ ਸੇਵਾ ਕਰਦਾ ਰਹੇ। ਧੰਨਵਾਦ ਜੀ।
ਇੱਕ ਨੌਜਵਾਨ ਹੋਣ ਦੇ ਨਾਤੇ ਵੱਡੇ ਸ- ਵੀਰ ਸੁਨੀਲ ਜੀ, ਜੋ ਇੱਥੇ ਖਹਿਰਾ ਬੇਟ ਪਿੰਡ ਵਿੱਚ ਅਠਾਈ ਤਰਪਾਲਾਂ ਦੀ ਸੇਵਾ ਇੱਕ ਪਾਸੇ ਤੇ ਅੱਗੇ ਹੋਰ ਕੋਈ ਅਠਾਰਾਂ ਤਰਪਾਲਾਂ ਦੀ ਸੇਵਾ ਜਿੱਥੇ ਜਾਰੀ ਆ, ਤੁਸੀਂ ਨੌਜਵਾਨ ਯੰਗ ਬਲੱਡ ਜਿਹੜਾ ਇਹ ਪੰਜਾਬ ਹੈਗਾ, ਜਿਸ ਪੰਜਾਬ ਦੀ ਉਹ ਨੌਜਵਾਨ ਪੀੜ੍ਹੀ ਨੂੰ ਵਿਹਲੜ ਕਿਹਾ ਜਾਂਦਾ, ਨਸ਼ੇੜੀ ਕਿਹਾ ਜਾਂਦਾ, ਖਬਰਾਂ ਵਿੱਚ ਸਾਰੇ ਪਾਸੇ ਭੰਡਿਆ ਜਾਂਦਾ, ਕੀ ਉਸ ਦੇ ਮੁਤਲਕ ਤੁਸੀਂ ਕਿੰਨਾ ਕੁ ਉਸ ਨੂੰ ਕੰਪੇਅਰ ਕਰਕੇ ਵੇਖਦੇ ਹੋ ਕਿ ਵਾਕਈ ਨੌਜਵਾਨ ਪੰਜਾਬ ਦਾ ਵਿਹਲੜ ਹੈਗਾ ਆ ਜਾਂ ਸੇਵਾ ਭਾਵਨਾ ਤੇ ਜਿੱਥੇ ਕਿ ਆਫਤ ਪੈਂਦੀ ਆ, ਭੀੜ ਪੈਂਦੀ ਆ, ਨਹੀਂ ਖੜਦਾ?
ਇਹ ਗੱਲ ਭਾਜੀ ਬਿਲਕੁਲ ਝੂਠ ਹੈ ਕਿ ਜਿਹੜਾ ਪੰਜਾਬ ਦਾ ਨੌਜਵਾਨ ਆ ਉਹ ਵਿਹਲੜ ਆ, ਉਹ ਨਸ਼ੇੜੀ ਆ, ਇਦਾਂ ਦੀ ਕੋਈ ਗੱਲ ਨਹੀਂ। ਕੁਛ ਚੁਣਿੰਦਾ ਲੋਕਾਂ ਦੇ ਇਹੋ ਜਿਹੇ ਕੰਮਾਂ ਕਰਕੇ ਸਾਰੇ ਪੰਜਾਬ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ। ਸਾਰਾ ਪੰਜਾਬ ਜੋ ਬਹੁਤ ਹੀ ਮਿਹਨਤੀ ਹੈ ਤੇ ਬਹੁਤ ਹੀ ਸਟਰਗਲ ਵਾਲਾ ਆ, ਇੱਕ ਦੂਜੇ ਦੇ ਨਾਲ ਖੜਨ ਵਾਲਾ ਆ, ਜੋ ਕਿ ਹੁਣ ਅਸੀਂ ਦੇਖ ਹੀ ਰਹੇ ਹਾਂ ਦੁੱਖ ਦੀ ਘੜੀ ਦੇ ਵਿੱਚ ਹੜ੍ਹ ਆਏ ਹੋਏ ਹਨ। ਪੰਜਾਬ ਦੇ ਤਕਰੀਬਨ ਦਸ ਜ਼ਿਲ੍ਹੇ ਡੁੱਬੇ ਹੋਏ ਹਨ ਤੇ ਜਿਹੜਾ ਪੰਜਾਬ ਦਾ ਬਾਕੀ ਹਿੱਸਾ ਹੱਲੇ ਬਿਲਕੁਲ ਠੀਕ ਹੈ, ਸੁਰੱਖਿਅਤ ਹੈ, ਉਹ ਉਹਨਾਂ ਜ਼ਿਲ੍ਹਿਆਂ ਦੇ ਨਾਲ ਹਿੱਕ ਤਾਣ ਕੇ ਖੜਾ ਆ ਤੇ ਸੇਵਾ ਦੇ ਵਿੱਚ ਯੋਗਦਾਨ ਪਾ ਰਿਹਾ, ਇੱਕ ਦੂਜੇ ਦਾ ਸਾਥ ਦੇ ਰਿਹਾ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਵਿਹਲੜ ਕਹਿਣਾ, ਨਸ਼ੇੜੀ ਕਹਿਣਾ, ਇਹ ਕੋਈ ਯੋਗ ਗੱਲ ਨਹੀਂ ਬਣਦੀ ਹੈ, ਕਿਉਂਕਿ ਅਸੀਂ ਹੁਣ ਜਿੱਥੇ ਖੜੇ ਹਾਂ, ਧੂਸੀ ਬੰਨ੍ਹ ਹੈ ਜਿਹੜਾ ਕਿ ਮੌ ਸਾਹਿਬ ਦੇ ਲਾਗੇ ਪੈਂਦਾ ਹੈ, ਖਹਿਰਾ ਬੇਟ ਪਿੰਡ। ਇੱਥੇ ਅਸੀਂ ਦੇਖ ਰਹੇ ਹਾਂ ਕਿ ਇਹ ਜੋ ਘਰਾਂ ਦੇ ਹਾਲਾਤ ਆ ਇੰਨੇ ਕੁ ਮਾੜੇ ਹਨ ਕਿ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਆ ਕੇ ਖੜ ਚੁੱਕਾ ਆ। ਛੱਤਾਂ ਚੋ ਚੋ ਕੇ ਜੋ ਇਹਨਾਂ ਦੇ ਅੰਦਰੋਂ ਕਮਰੇ ਕੱਚੇ ਹਨ ਉਹ ਬਿਲਕੁਲ ਗਾਰਾ ਬਣ ਚੁੱਕਾ ਹੈ। ਪਰ ਜੋ ਇੱਥੇ ਦੇ ਲੋਕ ਹਨ ਉਹ ਇੰਨੇ ਜਜ਼ਬੇ ਵਾਲੇ ਹਨ ਕਿ ਉਹਨਾਂ ਦਾ ਜਿਹੜਾ ਹੌਸਲਾ ਹੈ ਬਿਲਕੁਲ ਨਹੀਂ ਟੁੱਟਿਆ ਹੈ, ਬਿਲਕੁਲ ਸੰਘਰਸ਼ ਕਰ ਰਹੇ ਹਨ, ਜੋ ਆਪਣੀ ਜ਼ਿੰਦਗੀ ਦੀ ਲੜਾਈ ਉਹ ਲੜ ਰਹੇ ਹਨ। ਤੇ ਅਸੀਂ ਦੇਖ ਰਹੇ ਹਾਂ ਕਿ ਇੱਥੇ ਦੇ ਜੋ ਬੱਚੇ ਹਨ, ਨੌਜਵਾਨ ਹਨ, ਉਹਨਾਂ ਦਾ ਪੜ੍ਹਾਈ ਵਿੱਚ ਬਹੁਤ ਧਿਆਨ ਹੈ। ਬੱਚੇ ਕਈ ਗ੍ਰੈਜੂਏਟ ਹਨ, ਕੋਈ ਪਲੱਸ ਟੂ ਕਰ ਰਿਹਾ ਹੈ, ਕੋਈ ਪੰਜਵੀਂ ਕਰ ਰਿਹਾ, ਕੋਈ ਅੱਠਵੀਂ ਕਰ ਰਿਹਾ ਹੈ। ਕਹਿਣ ਤੋਂ ਭਾਵ ਕਿ ਜੋ ਨਸ਼ੇੜੀ ਕਹਿਣਾ, ਵਿਹਲੜ ਕਹਿਣਾ, ਉਹ ਬਿਲਕੁਲ ਹੀ ਯੋਗ ਗੱਲ ਨਹੀਂ ਹੋਵੇਗੀ ਪੰਜਾਬ ਦੇ ਨੌਜਵਾਨੀ ਵਾਸਤੇ।
ਹੂੰ ਆਰਜੇਪੀ ਸਿੰਘ, ਤੁਹਾਡੀਆਂ ਜੋ ਬੁਲੰਦੀਆਂ, ਤੁਹਾਡਾ ਆਉਣ ਸਮੇਂ ਜੋ ਕਾਰਜ ਹੈਗਾ ਆ, ਜੋ ਚਾਹੇ ਪਹਾੜਾਂ ਨੂੰ ਲੈ ਕੇ ਆ, ਚਾਹੇ ਤੁਹਾਡਾ ਜੋ ਫਿਟਨੈਸ ਦਾ ਆ, ਤੁਸੀਂ ਦੋ ਸ਼ਬਦ ਪੰਜਾਬ ਦੀ ਰੀੜ੍ਹ ਦੀ ਹੱਡੀ ਜਿਹਨੂੰ ਨੌਜਵਾਨੀ ਵਰਤਿਆ ਜਾਂਦਾ, ਤੁਸੀਂ ਉਹਨਾਂ ਲਈ ਕੀ ਕਹਿਣਾ ਚਾਹੋਗੇ? ਹੁਣ ਤੁਸੀਂ ਇਸ ਤੋਂ ਸਟਾਰਟ ਕਰਦੇ। ਓਕੇ, ਇੱਥੋਂ ਇੱਥੋਂ ਥੱਲੇ ਹੋਣਾ ਨਾ। ਵੱਡੇ ਵੱਡੇ ਫਿਲਾਸਫਰ, ਵੱਡੇ ਵੱਡੇ ਵਿਦਵਾਨਾਂ ਦੀ ਕਿਤਾਬਾਂ ਇਹ ਕਹਿੰਦੀਆਂ ਕਿ ਕਿਸੇ ਰਾਸ਼ਟਰ ਦੀ ਤਰੱਕੀ ਹੋਵੇ ਜਾਂ ਸਟੇਟ ਦੀ ਤਰੱਕੀ ਹੋਵੇ, ਉਹਦੀ ਰੀੜ੍ਹ ਦੀ ਹੱਡੀ ਨੌਜਵਾਨ ਪੀੜ੍ਹੀ ਹੋਇਆ ਕਰਦੀ ਆ। ਕਿਸੇ ਵੀ ਦੇਸ਼ ਦੀ ਤਰੱਕੀ ਚਾਹੁੰਦੇ ਹੋ ਤਾਂ ਕਹਿੰਦੇ ਹੋ ਕਿ ਉੱਥੋਂ ਨੌਜਵਾਨ ਦਾ ਤੁਸੀਂ ਉਹਨਾਂ ਦਾ ਬੋਲਬਾਣੀ ਦਾ ਬਹਾਵ ਕਿਵੇਂ ਆ, ਕੀ ਸੁਣਦੇ ਆ, ਕਿੱਦਾਂ ਦੇ ਗਾਣੇ ਸੁਣਦੇ, ਕਿੱਦਾਂ ਦੇ ਫਿਲਮਾਂ ਦੇਖਦੇ, ਕਿੱਦਾਂ ਦੇ ਕਲਚਰ ਰਹਿੰਦੇ ਆ, ਇਹ ਤੁਸੀਂ ਜਾਣ ਲਓ, ਤੁਹਾਨੂੰ ਪਤਾ ਲੱਗ ਜੂਗਾ ਉਹ ਭਵਿੱਖ ਕਿੱਥੇ ਜਾਊਗਾ। ਪਰ ਇਹ ਬੜੀ ਅਚੰਭੇ ਵਾਲੀ ਗੱਲ ਹੈ ਵੀ ਜਦੋਂ ਜਦੋਂ ਵੀ ਚਾਹੇ ਸੰਤਾਲੀ ਦੀ ਮਾਰ ਆਉਂਦੀ ਆ, ਚਾਹੇ ਅਠਾਸੀ ਵਾਲੇ ਹੜ੍ਹ ਦੀ ਮਾਰ ਆਉਂਦੀ ਆ, ਚਾਹੇ ਇੱਕ ਕਾਲੇ ਦੌਰ 'ਚੋਂ ਪੰਜਾਬ ਗੁਜ਼ਰਦਾ ਆ, ਇੱਕ ਉਹ ਦੌਰ ਆਉਂਦਾ ਆ, ਜਾਂ ਫਿਰ ਤੁਸੀਂ ਇੱਕ ਵੱਡੀ ਆਫਤ ਦੇਖੀ ਆ, ਕਰੋਨਾ ਕਾਲ ਹੋ ਗਿਆ, ਤੇ ਹੁਣ ਜੋ ਹੜ੍ਹਾਂ ਦੀ ਜੋ ਦੌਰ ਚੱਲ ਰਿਹਾ, ਵੱਖਰੇ ਵੱਖਰੀਆਂ ਬੈਲਟਾਂ ਜੋ ਪੰਜਾਬ ਦੀਆਂ ਹੈਗੀਆਂ, ਮਾਝਾ, ਮਾਲਵਾ, ਦੁਆਬਾ, ਸੋ ਇਸ ਦੌਰ ਪੱਚੀ ਦੀ ਭੀੜ ਪਈ ਆ। ਅਚੰਭੇ ਦੀ ਗੱਲ ਨਿਕਲ ਕੇ ਇਹ ਆਈ ਆ ਪੰਜਾਬੀਓ ਕਿ ਵਕਤ ਪੈਣ ਤੇ ਜਿਸ ਨੌਜਵਾਨ ਨੂੰ ਭੰਡਿਆ ਜਾਂਦਾ, ਚਾਹੇ ਉਹ ਨਸ਼ੇੜੀ ਕਿਹਾ ਜਾਂਦਾ, ਵਿਹਲਾ ਕਿਹਾ ਜਾਂਦਾ, ਚਲੋ ਬੇਰੁਜ਼ਗਾਰੀ ਦੀ ਹੱਡੀ ਜਿਹੜੀ ਰੀੜ੍ਹ ਦੀ ਜਿਹੜੀ ਆਪਣੀ ਮੁਸੀਬਤ ਹੈਗੀ ਹੁਣ ਤੱਕ ਖਤਮ ਨਹੀਂ ਹੋ ਸਕੀ, ਪਰ ਇੱਥੇ ਆ ਕੇ ਐਂ ਲੱਗਦਾ ਕਿ ਖੁਦ ਇਹ ਕੁਦਰਤ ਆਪ ਉਹਨਾਂ ਨੌਜਵਾਨਾਂ 'ਚ ਵਾਸ ਕਰਕੇ ਸਾਰਾ ਕੰਮ ਕਰ ਰਹੀ ਹੋਵੇ। ਪਤਾ ਨਹੀਂ ਲੱਗਦਾ ਉੱਥੇ ਜਿਹੜੇ ਬੰਦੇ ਕਹਿੰਦੇ ਪੰਜ ਸੌ ਦਿਹਾੜੀ ਦਾ ਕੰਮ ਕਰਨਾ ਵੀ ਸਾਰੀ ਦਿਹਾੜੀ ਔਖਾ ਹੋ ਜਾਂਦਾ, ਉਹ ਬੰਦੇ ਬਾਰਾਂ ਬਾਰਾਂ ਘੰਟੇ ਬੋਰੇ ਚੱਕ ਰਹੇ ਆ, ਕੰਕਰੀਟ ਭਰ ਰਹੇ ਆ, ਪੱਥਰ ਚੱਕ ਰਹੇ ਆ, ਉਹ ਕਰੇਟ ਬੰਨ ਰਹੇ ਆ। ਪਤਾ ਨਹੀਂ ਇਹ ਕੁਦਰਤ ਆਪ ਉਹਨਾਂ 'ਚ ਆ ਗਈ ਹੋਵੇ, ਖੁਦਾ ਆਪ ਆ ਗਿਆ ਹੋਵੇ ਵੀ ਇੱਥੇ ਆ ਕੇ ਸੇਵਾ ਭਾਵਨਾ ਨਾਲ ਕੰਮ ਕਰਨਾ। ਸੋ ਨੌਜਵਾਨਾਂ ਦੋ ਸ਼ਬਦ ਇਹੀ ਆ ਕਿ ਪੰਜਾਬੀਆਂ ਦੇ ਬਲੱਡ ਵਿੱਚ ਭਾਵਨਾ ਵੀ ਹੈਗੀ ਆ, ਬਗਾਵਤ ਵੀ ਹੈਗੀ ਆ, ਕ੍ਰਾਂਤੀ ਵੀ ਹੈਗੀ ਆ। ਵਕਤ ਨੇ ਜਦੋਂ ਜਦੋਂ ਵੀ ਇਹ ਪੰਜਾਬੀ ਬਲੱਡ ਨੂੰ ਵੰਗਾਰਿਆ, ਪੰਜਾਬੀ ਉਸੇ ਰੂਪ ਵਿੱਚ ਦੁੱਗਣਾ ਹੋ ਕੇ ਟੱਕਰਿਆ।